ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Sohi new farm ਦੇ ਉੱਤੇ। ਹਾਜ਼ਰ ਹੋਇਆ ਕਿਸਾਨ ਵੀਰੋ ਫਲ ਅਤੇ ਸਬਜ਼ੀਆਂ ਦੇ ਤਾਜ਼ਾ ਰੇਟ ਲੈ ਕੇ। ਸਭ ਤੋਂ ਪਹਿਲਾਂ ਆਪਣੇ ਚੈਨਲ ਨਾਲ ਜੁੜੇ ਨਵੇਂ ਕਿਸਾਨ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਔਰ ਲਾਈਕ ਜ਼ਰੂਰ ਕਰੋ, ਤਾਂ ਜੋ ਕਿਸਾਨ ਵੀਰੋ ਰੋਜ਼ਾਨਾ ਮੰਡੀਆਂ ਦੇ ਰੇਟ ਤੁਹਾਨੂੰ ਆਪਣੀ ਵੀਡੀਓ ਵਿੱਚ ਦੇਖਣ ਨੂੰ ਮਿਲ ਸਕਣ। ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਕਿਸਾਨ ਵੀਰੋ ਸੁਨਾਮ ਮੰਡੀ ਦੀ, ਜਿੱਥੇ ਹਰੀ ਮਿਰਚ ਦਾ ਰੇਟ ਪੈਂਤੀ ਰੁਪਏ ਕਿਲੋ ਰਿਹਾ, ਮੂਲੀ ਦਾ ਰੇਟ ਪੰਜ ਤੋਂ ਲੈ ਕੇ ਅੱਠ ਰੁਪਏ ਕਿਲੋ ਰਿਹਾ, ਗਾਜਰਾਂ ਦਾ ਰੇਟ ਕਿਸਾਨ ਵੀਰੋ ਦਸ ਤੋਂ ਲੈ ਕੇ ਚੌਦਾਂ ਰੁਪਏ ਕਿਲੋ ਰਿਹਾ। ਖੀਰਾ, ਚਾਈਨਾ ਖੀਰਾ ਦਾ ਰੇਟ ਕਿਸਾਨ ਵੀਰੋ ਪੱਚੀ ਰੁਪਈਆਂ ਤੋਂ ਲੈ ਕੇ ਸਤਾਈ ਰੁਪਏ ਕਿਲੋ ਰੇਟ ਰਿਹਾ। ਜੇਕਰ ਮਟਰ ਦੀ ਗੱਲ ਕਰੀਏ ਤਾਂ ਮਟਰ ਦਾ ਰੇਟ ਸੱਤਰ ਤੋਂ ਲੈ ਕੇ ਪਝੱਤਰ ਰੁਪਏ ਕਿਲੋ ਰਿਹਾ। ਗੋਭੀ ਦਾ ਰੇਟ ਕਿਸਾਨ ਵੀਰੋ, ਅੱਜ ਗੋਭੀ ਦਾ ਰੇਟ ਕਾਫੀ ਮੰਦਾ ਰਿਹਾ, ਤੇਰਾਂ ਤੋਂ ਲੈ ਕੇ ਪੰਦਰਾਂ ਰੁਪਏ ਕਿਲੋ ਗੋਭੀ ਦਾ ਰੇਟ ਰਿਹਾ। ਅਦਰਕ ਮੋਟੀ ਗੱਠੀ ਵਾਲਾ ਦਾ ਰੇਟ ਸੱਠ ਰੁਪਏ ਕਿਲੋ ਰਿਹਾ ਤੇ ਬਰੀਕ ਗੱਠੀ ਵਾਲੇ ਦਾ ਰੇਟ ਪੰਜਾਹ ਤੋਂ ਪਚਵੰਜਾ ਰੁਪਏ ਕਿਲੋ ਰਿਹਾ। ਹਰੇ ਧਨੀਏ ਦਾ ਰੇਟ ਕਿਸਾਨ ਵੀਰੋ ਤੀਹ ਰੁਪਏ ਕਿਲੋ ਰਿਹਾ ਤੇ ਗੁੱਟੀ ਦਾ ਰੇਟ ਅੱਠ ਤੋਂ ਲੈ ਕੇ ਦਸ ਰੁਪਏ ਕਿਲੋ ਰਿਹਾ। ਆਲੂ ਦਾ ਰੇਟ ਅੱਜ ਅੱਠ ਸੌ ਰੁਪਏ ਦੇ ਗੱਟੇ ਦਾ ਰੇਟ ਰਿਹਾ। ਪਿਆਜ਼ ਦੀ ਗੱਲ ਕਰੀਏ ਤਾਂ ਪਿਆਜ਼ ਕਿਸਾਨ ਵੀਰੋ ਬਾਈ ਤੋਂ ਲੈ ਕੇ ਪੱਚੀ ਰੁਪਏ ਕਿਲੋ ਵਧੀਆ ਕੁਆਲਿਟੀ ਦਾ ਪਿਆਜ਼ ਦਾ ਰੇਟ ਰਿਹਾ। ਲਾਲ ਟਮਾਟਰਾਂ ਦਾ ਰੇਟ ਤੀਹ ਰੁਪਏ ਕਿਲੋ ਰਿਹਾ। ਲਸਣ ਬਰੀਕ ਗੱਠੀ ਵਾਲੇ ਦਾ ਰੇਟ ਇੱਕ ਸੌ ਅੱਸੀ ਰੁਪਏ ਕਿਲੋ ਰਿਹਾ ਤੇ ਮੋਟੀ ਗੱਠੀ ਵਾਲੇ ਦਾ ਰੇਟ ਦੋ ਸੌ ਅੱਸੀ ਰੁਪਏ ਕਿਲੋ ਰਿਹਾ। ਸ਼ਿਮਲਾ ਮਿਰਚ ਦਾ ਰੇਟ ਤੀਹ ਤੋਂ ਪੈਂਤੀ ਰੁਪਏ ਕਿਲੋ ਰਿਹਾ। ਚੂਚੂ ਬੈਂਗਣਾਂ ਦੀ ਗੱਲ ਕਰੀਏ ਕਿਸਾਨ ਵੀਰੋ ਤਾਂ ਦਸ ਰੁਪਏ ਕਿਲੋ ਰੇਟ ਰਿਹਾ। ਨਿੰਬੂਆਂ ਦਾ ਰੇਟ ਕਿਸਾਨ ਵੀਰੋ ਪੰਜਾਹ ਰੁਪਏ ਕਿਲੋ ਰਿਹਾ। ਹੁਣ ਗੱਲ ਕਰਦੇ ਹਾਂ ਕਿਸਾਨ ਵੀਰੋ ਕੋਟਕਪੁਰਾ ਮੰਡੀ ਦੀ, ਜਿੱਥੇ ਕੇਨੂਆਂ ਦਾ ਰੇਟ ਪੱਚੀ ਤੋਂ ਲੈ ਕੇ ਅਠਾਈ ਰੁਪਏ ਕਿਲੋ ਰਿਹਾ। ਇਲਾਹਾਬਾਦੀ ਅਮਰੂਦ ਦਾ ਰੇਟ ਚਾਲੀ ਰੁਪਏ ਕਿਲੋ ਰਿਹਾ ਤੇ ਹਿਸਾਰ ਸਫੈਦੇ ਅਮਰੂਦ ਦਾ ਰੇਟ ਪੰਜਾਹ ਰੁਪਏ ਕਿਲੋ ਰਿਹਾ। ਚੀਕੂ ਦਾ ਰੇਟ ਕਿਸਾਨ ਵੀਰੋ ਅੱਸੀ ਰੁਪਏ ਕਿਲੋ ਰਿਹਾ। ਸਟ੍ਰਾਬੇਰੀ ਦਾ ਰੇਟ ਕਿਸਾਨ ਵੀਰੋ ਸੱਤ ਸੌ ਰੁਪਏ ਰਿਹਾ ਤੇ ਨੱਬੇ ਰੁਪਏ ਪੀਸ ਦਾ ਰੇਟ ਰਿਹਾ। ਬੇਰਾਂ ਦਾ ਰੇਟ ਕਿਸਾਨ ਵੀਰੋ ਵੀਹ ਰੁਪਏ ਕਿਲੋ ਰਿਹਾ। ਪਪੀਤੇ ਦਾ ਰੇਟ ਤੀਹ ਰੁਪਏ ਕਿਲੋ ਰਿਹਾ ਤੇ ਸੇਬਾਂ ਦਾ ਰੇਟ ਇੱਕ ਸੌ ਦਸ ਰੁਪਏ ਕਿਲੋ ਰਿਹਾ।
ਹੁਣ ਗੱਲ ਕਰਦੇ ਹਾਂ ਕਿਸਾਨ ਵੀਰੋ, ਗੋਭੀ ਦਾ ਰੇਟ ਕੋਟਕਪੂਰਾ ਮੰਡੀ ਦੇ ਵਿੱਚ ਤੇਰਾਂ ਰੁਪਏ ਕਿਲੋ ਤੋਂ ਲੈ ਕੇ ਪੰਦਰਾਂ ਰੁਪਏ ਕਿਲੋ ਰਿਹਾ। ਹਿਸਾਰ ਸਫੈਦਾ ਅਮਰੂਦ ਦਾ ਰੇਟ ਕਿਸਾਨ ਵੀਰੋ ਪੰਜਾਹ ਰੁਪਏ ਕਿਲੋ ਰਿਹਾ। ਦੇਸੀ ਗੋਭੀ ਦਾ ਰੇਟ ਗਿਆਰਾਂ ਤੋਂ ਲੈ ਕੇ ਬਾਰਾਂ ਰੁਪਏ ਕਿਲੋ ਰਿਹਾ। ਗਾਜਰਾਂ ਦਾ ਰੇਟ ਦਸ ਤੋਂ ਲੈ ਕੇ ਗਿਆਰਾਂ ਰੁਪਏ ਕਿਲੋ ਰਿਹਾ। ਮੂਲੀ ਦਾ ਰੇਟ ਸੱਤ ਤੋਂ ਲੈ ਕੇ ਅੱਠ ਰੁਪਏ ਕਿਲੋ ਰਿਹਾ। ਹਰੇ ਮਟਰਾਂ ਦਾ ਰੇਟ ਕਿਸਾਨ ਵੀਰੋ ਪੰਜਾਹ ਰੁਪਈਆਂ ਤੋਂ ਲੈ ਕੇ ਪੈਂਹਠ ਰੁਪਏ ਕਿਲੋ ਰਿਹਾ। ਸਲਗਮ ਦਾ ਰੇਟ ਦਸ ਰੁਪਏ ਕਿਲੋ ਰਿਹਾ। ਗੋਭੀ ਦਾ ਰੇਟ ਕਿਸਾਨ ਵੀਰੋ ਕੋਟਕਪੂਰਾ ਮੰਡੀ ਦੇ ਵਿੱਚ ਵੀਹ ਰੁਪਏ ਕਿਲੋ ਗੋਭੀ ਦਾ, ਬੰਦ ਗੋਭੀ ਦਾ ਰੇਟ ਰਿਹਾ। ਬੰਦ ਗੋਭੀ ਦਾ ਰੇਟ ਵੀਹ ਰੁਪਏ ਕਿਲੋ ਰਿਹਾ ਤੇ ਨਿੰਬੂਆਂ ਦਾ ਰੇਟ ਸੱਠ ਰੁਪਏ ਕਿਲੋ ਕੋਟਕਪੂਰਾ ਦੀ ਮੰਡੀ ਦੇ ਵਿੱਚ ਅੱਜ ਰਿਹਾ। ਲਾਲ ਲਸਣ ਦਾ ਰੇਟ ਕਿਸਾਨ ਵੀਰੋ ਢਾਈ ਸੌ ਰੁਪਏ ਕਿਲੋ ਰਿਹਾ। ਕੱਚੀ ਗੰਢੀ ਵਾਲੀ ਹਲਦੀ ਦੀ ਗੱਲ ਕਰੀਏ, ਜਿਸ ਦਾ ਰੇਟ ਪੰਜਾਹ ਰੁਪਏ ਕਿਲੋ ਕੋਟਕਪੂਰਾ ਦੀ ਮੰਡੀ ਦੇ ਵਿੱਚ ਦੇਖਣ ਨੂੰ ਮਿਲਿਆ ਤੇ ਭਿੰਡੀ ਦਾ ਰੇਟ ਸੌ ਰੁਪਏ ਕਿਲੋ ਰਿਹਾ। ਇਹ ਤੀ ਕਿਸਾਨ ਵੀਰੋ ਵੱਖ-ਵੱਖ ਮੰਡੀਆਂ ਦੇ ਰੇਟਾਂ ਦੀ ਜਾਣਕਾਰੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ ਜੀ। ਵੀਡੀਓ ਦੇਖਣ ਲਈ ਆਪਦਾ ਧੰਨਵਾਦ।